ਜਾਣਕਾਰੀ ਤਾਂ ਮੈਂ ਸਾਰੀ ਰੱਖਦਾ, ਮੈਨੂੰ ਘੋੜੀ, ਕੁੱਤੇ, ਕਬੂਤਰ, ਘਰ ਬਾਰ ਹਰੇਕ ਦੀ ਜਾਣਕਾਰੀ ਆ।
ਇਹ ਤਾਂ ਹੈਗਾ ਹੀ ਹੈ।
ਕੋਈ ਐ ਨਹੀਂ ਵੀ ਅੱਜ ਹੀ ਕੈਮਰੇ ਚੱਕ ਲਏ ਕਿ ਨਹੀਂ। ਜੇ ਤੁਸੀਂ ਸੈਕਿੰਡ ਫਲੋਰ ਜਾਂ ਫਸਟ ਦੋ ਮੰਜ਼ਲੀ ਜਾਨੀ ਕੋਠੀ ਪਾਉਣੇ ਆ ਜਾਂ ਤਿੰਨ ਮੰਜ਼ਲੀ ਪਾਉਣੇ ਆ, ਇੱਕ ਬਾਥਰੂਮ 'ਚ ਟੇਲਾ ਫ੍ਰੀ ਲਾ ਕੇ ਦੇਊਗਾ। ਜੇ ਨਾ ਲਾਂਗਾ ਤਾਂ ਮੈਨੂੰ ਫੋਨ ਲਾ ਲਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਨਾ ਆਪਾਂ ਪਿੰਡ ਜੱਸੇਆਣੇ ਖੜੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮਗਰ ਮਕਾਨ ਬਣੀ ਜਾਂਦਾ। ਪਹਿਲਾਂ ਤੁਸੀਂ ਆਹ ਨਕਸ਼ਾ ਦੇਖ ਲਓ, ਠੀਕ ਆ? ਉਸ ਤੋਂ ਬਾਅਦ ਮਕਾਨ ਵੇਖ ਲਿਓ ਆ ਕੇ, ਜਿਵੇਂ ਨਕਸ਼ੇ ਤੇ ਆ ਬਿਲਕੁਲ ਉਵੇਂ ਹੀ ਬਣਾਇਆ। ਆਪਣੇ ਨਾਲ ਬਾਈ ਜਗਜੀਤ ਸਿੰਘ ਖੜਾ, ਇਹ ਪਿੰਡ ਬਾਈ ਦਾ ਬੋਦੀ ਵਾਲਾ ਤੇ ਇਹ ਕੋਠੀਆਂ ਦੇ ਠੇਕੇ ਕਰਦਾ। ਜੇ ਇਹੋ ਜਿਹਾ ਇਹਨੂੰ ਤੁਸੀਂ ਨਕਸ਼ਾ ਵਿਖਾ ਦਿਓਗੇ, ਉਹੋ ਜਿਹੀ ਇਹ ਕੋਠੀ ਤੁਹਾਨੂੰ ਬਿਲਕੁਲ ਤਿਆਰ ਕਰ ਦੂਗਾ। ਬਾਕੀ ਜਿਹੜੀ ਜਾਣਕਾਰੀ ਆਪਾਂ ਬਾਈ ਜਗਜੀਤ ਤੋਂ ਲੈਨੇ ਆ, ਇਹ ਬਾਈ ਰੈਂਪੀ ਆ ਨਾਲ ਆਪਣੇ ਜੱਸੇਆਣੇ ਤੋਂ, ਬਾਈ ਦਾ ਮਕਾਨ ਬਣ ਰਿਹਾ। ਕੁਛ ਕੁ ਗੱਲਾਂ ਵਿੱਚੋਂ ਇਹ ਤੋਂ ਵੀ ਪੁੱਛਾਂਗੇ, ਹਨਾ? ਤੇ ਵੀਡੀਓ ਨਾਲ ਜੁੜੇ ਰਹੋ ਮਿੱਤਰੋ। ਆਪਾਂ ਵੀਡੀਓ ਨਾ ਤੁਹਾਡੇ ਕੰਮ ਦੀ ਆ, ਕਿਉਂਕਿ ਆਪਾਂ ਮਕਾਨ ਜ਼ਿੰਦਗੀ 'ਚ ਹਰ ਇੱਕ ਬੰਦਾ ਇੱਕ ਵਾਰੀ ਬਣਾਉਂਦਾ, ਦੋ ਵਾਰੀ ਮਕਾਨ ਕਿਸੇ ਤੋਂ ਨਹੀਂ ਬਣਦਾ। ਮਕਾਨ ਮਹਿੰਗਾਈ ਬਹੁਤ ਆ ਬਾਈ, ਬਣਾਉਣੇ ਬਹੁਤ ਔਖੇ ਆ। ਪਰ ਉੱਥੇ ਕੀ ਹੁੰਦਾ, ਕਈ ਵਾਰੀ ਮਿਸਤਰੀ ਦੇ ਦਿਮਾਗ 'ਚੋਂ ਗੱਲ ਨਿਕਲ ਜੇ ਜਾਂ ਮਿਸਤਰੀ ਅਣਜਾਣ ਹੋਵੇ ਤੇ ਗੱਲ ਬਹੁਤ ਵੱਡੀ ਬਣ ਜਾਂਦੀ ਆ। ਮੁੜ ਕੇ ਉਹ ਚੀਜ਼ਾਂ ਬਾਈ ਦੂਰੀ ਯਾਰ ਬਣਦੀਆਂ ਨਹੀਂ। ਸਿਆਣਿਆਂ ਦੀ ਕਹਾਵਤ ਆ ਵੀ ਟਾਕੀ ਤਾਂ ਟਾਕੀ ਹੁੰਦੀ ਆ। ਕਦੇ ਵਾਸਤੇ ਵੀ ਜਿਹੜੀ ਇੱਕ ਵਾਰੀ ਚੀਜ਼ ਬਣ ਗਈ, ਜੇ ਕੋਈ ਉਹਦੇ 'ਚ ਮਿਸਟੇਕ ਰਹਿ ਜੇ ਤੇ ਉਹਨੂੰ ਆਪਾਂ ਦੂਰੀ ਵਾਰ ਚਲੋ ਮਿਸਟੇਕ ਨੂੰ ਮਿਸਤਰੀ ਸੁਧਾਰਨ ਦੀ ਤਾਂ ਕੋਸ਼ਿਸ਼ ਕਰਦਾ, ਮੈਂ ਆਪਾਂ ਕਿਸੇ ਤੇ ਲਾ ਕੇ ਨਹੀਂ ਕਹਿੰਦੇ, ਪਰ ਨਹੀਂ ਫੇਰ ਉਹ ਤਾਕੀ ਤਾਂ ਤਾਕੀ ਰਹਿੰਦੀ ਆ। ਵੀਡੀਓ ਨਾਲ ਜੁੜੇ ਰਹੋ, ਅੰਦਰ ਚੱਲਦੇ ਆ ਆਪਾਂ ਕੋਠੀ 'ਚ, ਗੱਲਾਂ ਬਾਤਾਂ ਵੀ ਕਰਦੇ ਆ, ਤੁਹਾਨੂੰ ਵਿੱਚੋਂ ਵਿਖਾਉਣੇ ਵੀ ਆ। ਲੇਬਰ ਆ ਬਾਈ ਦੀ, ਇਹ ਕੰਮ ਚੱਲ ਰਿਹਾ, ਠੀਕ ਹੈ ਜੀ। ਤੇ ਆਪਾਂ ਬਾਈ ਨਾਲ ਕਰਦੇ ਆ ਕੋਠੀ ਦੇ ਅੰਦਰ ਬਹਿ ਕੇ ਗੱਲਾਂ ਬਾਤਾਂ। ਆਜੋ ਵੀ ਮਿੱਤਰੋ। ਲੈ ਵੀ ਮਿੱਤਰੋ, ਆਪਾਂ ਨਾ ਜਿੱਥੇ ਮਕਾਨ ਬਣੀ ਜਾਂਦਾ ਕੋਠੀ ਵਿੱਚ ਖੜੇ ਆ, ਹੁਣ ਉਹਦੇ ਬਾਹਰ ਦੀ ਤੁਹਾਨੂੰ ਸਾਰੀ ਲੋਕੇਸ਼ਨ ਵਿਖਾਤੀ। ਹੁਣ ਬਾਈ ਜਗਜੀਤ ਤੋਂ ਆਪਾਂ ਗੱਲਾਂ ਪੁੱਛਦੇ ਆ, ਪਹਿਲਾਂ ਬਾਈ ਨਾਲ ਗੱਲ ਕਰਦੇ ਆ। ਬਾਈ ਰੈਂਪੀ, ਕਿੰਨੇ ਟਾਈਮ 'ਚ ਕੋਠੀ ਤਿਆਰ ਕਰਤੀ?
ਇਹ ਕਰਤੀ ਤਿੰਨ ਮਹੀਨੇ।
ਤਿੰਨਾਂ ਮਹੀਨਿਆਂ 'ਚ। ਮਿਸਤਰੀ ਸੋਲਾਂ।
ਸੋਲਾਂ।
ਠੀਕ ਆ। ਕਿੰਨਾ ਖਰਚਾ ਆ ਗਿਆ ਹੁਣ ਤੱਕ?
ਆ ਗਿਆ ਉਹ ਬਾਈ ਲੱਖ ਰੁਪਏ।
ਬਾਈ ਲੱਖ। ਤੇ ਬਈ ਮੰਨ ਕੇ ਚੱਲੋ ਜਦੋਂ ਤੁਸੀਂ ਨਕਸ਼ਾ ਬਣਾ ਕੇ ਲਿਆਏ ਆ, ਤੁਹਾਨੂੰ ਨਕਸ਼ੇ ਵਾਲੇ ਨੇ ਕਿੰਨਾ ਖਰਚਾ ਆਖਿਆ ਸੀ?
ਇਹ ਟੋਟਲ ਬਣ ਜੂਗੀ ਤਿਆਰ ਚਾਲੀ ਲੱਖ ਚ।
ਉਹਨੇ ਚਾਲੀ ਦੱਸਿਆ ਸੀ?
ਹਾਂ ਚਾਲੀ।
ਕੁਛ ਮਿਸਤਰੀ ਨੇ ਘਟਾਇਆ ਵਧਾਇਆ ਤਾਂ ਨਹੀਂ?
ਥੋੜਾ ਘਟਾਇਆ।
ਘਟਾਇਆ, ਵਧਾਉਂਦਾ ਤਾਂ ਨਹੀਂ?
ਨਹੀਂ ਵਧਾਉਂਦਾ ਨਹੀਂ।
ਵੇਸਟੇਜ ਤਾਂ ਨਹੀਂ ਪੈਸਾ ਜਾਣ ਦਿੰਦਾ?
ਨਾ ਨਾ, ਬਿਲਕੁਲ ਨਹੀਂ।
ਕੋਈ ਆਪਦੇ ਕੋਲੋਂ ਚੇਂਜ ਕਰਿਆ ਹੋਵੇ ਨਕਸ਼ੇ 'ਚ?
ਕੋਈ ਮਾੜਾ ਮੋਟਾ ਕਰੇ, ਬਾਹਲਾ ਨਹੀਂ।
ਚੱਲਦਾ ਦਿਮਾਗ ਚੰਗਾ।
ਹਾਂ ਪੂਰਾ।
ਵੀਡੀਓ ਬਾਈ ਸਾਰੇ ਲੋਕਾਂ ਨੇ ਵੇਖਣੀ ਆ, ਠੀਕ ਆ ਨਾ ਬਈ?
ਹਾਂ, ਕੋਈ ਨਹੀਂ, ਵਧੀਆ।
ਤੁਸੀਂ ਹਿੱਕ ਠੋਕ ਕੇ ਕਹਿਣੇ ਆ ਬਈ ਵਾਕਈ ਟੌਪ ਦਾ ਮਿਸਤਰੀ ਆ।
ਹਾਂ, ਟੌਪ।
ਲੈ ਵੀ ਮਾਲਕ ਨੇ ਕਹਿਤਾ, ਹੁਣ ਆਪਾਂ ਗੱਲਾਂ ਕਰਦੇ ਆ ਬਾਈ ਨਾਲ।
ਬਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਤੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਹਨਾ?
ਸਤਿ ਸ਼੍ਰੀ ਅਕਾਲ ਵੀਰੇ।
ਚੱਲ ਕੋਈ ਨਹੀਂ, ਅੱਜ ਭੁੱਲ ਗਏ ਬਾਈ, ਭੁੱਲੇ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਮਿਸਤਰੀ ਬਾਰੇ ਮੈਂ ਕਿਹਾ ਜਾਣਕਾਰੀ ਲੈ ਲਈਏ। ਆਪਾਂ ਐਵੇਂ ਆਖ ਦਈਏ ਵੀ ਮਿਸਤਰੀ ਬਾਹਲਾ ਚੰਗਾ, ਪਰ ਨਹੀਂ ਯਾਰ, ਜਿਹੜੇ ਭਰਾ ਦੀ ਕੋਠੀ ਤਿਆਰ ਹੋਈ ਜਾਂਦੀ ਹੈ ਨਾ, ਵੀ ਬਾਈ ਕਹਿੰਦਾ ਟੌਪ ਦਾ ਮਿਸਤਰੀ ਆ।
ਨਹੀਂ
ਅਮ ਬਾਈ ਸਾਰਾ ਕੰਮ ਠੇਕੇ ਤੇ ਹੀ ਹੁੰਦਾ?
ਹਾਂਜੀ ਹਾਂਜੀ, ਠੇਕੇ ਤੇ।
ਕੱਲੇ ਪੰਜਾਬ ਪੰਜਾਬ ਚ ਕਰਦਾ ਕਿ ਰਾਜਸਥਾਨ ਵੀ ਟੱਪ ਜਾਂਦਾ?
ਨਹੀਂ ਨਹੀਂ, ਪੰਜਾਬ ਪੰਜਾਬ 'ਚ।
ਪੰਜਾਬ 'ਚ ਹੀ, ਜਿਹੜੇ ਮਰਜ਼ੀ ਜ਼ਿਲ੍ਹੇ 'ਚ ਹੋਵੇ?
ਹਾਂਜੀ। ਹਾਂਜੀ, ਜਿਹੜੇ ਮਰਜ਼ੀ।
ਜੇ ਬਈ ਕਈ ਵਾਰੀ ਦੂਰ ਆ ਜ਼ਿਲ੍ਹਾ, ਕੋਈ ਮਾਝਾ ਦੁਆਬਾ ਆ ਗਿਆ, ਉੱਥੇ ਕੋਈ ਰੇਟ ਦਾ ਫਰਕ ਪਊ?
ਨਹੀਂ ਨਹੀਂ। ਹਾਂਜੀ, ਰੇਟ ਦਾ ਤਾਂ ਜਿੰਨੀ ਵਾਟ ਜਾਵਾਂਗੇ ਰੇਟ ਦਾ ਫਰਕ ਤਾਂ ਪੈਣਾ ਹੀ ਪੈਣਾ।
ਠੀਕ ਆ, ਤੇ ਫਿਰ ਡੇਰੇ ਉੱਥੇ ਹੀ ਲਾ ਲੈਂਦੇ ਪੱਕੇ?
ਹਾਂਜੀ, ਪੱਕੇ ਉੱਥੇ ਹੀ।
ਠੀਕ ਆ। ਕੀ ਹਿਸਾਬ ਕਿਤਾਬ ਚੱਲਦਾ ਬਈ? ਇਹ ਨਾ ਹੁਣ ਦੋ ਤਿੰਨ ਹਿਸਾਬ ਆ ਨਕਸ਼ਿਆਂ 'ਚ, ਉਹਨਾਂ ਦਾ ਵੱਜਦਾ ਹਿਸਾਬ, ਕੋਈ ਤਾਂ ਕਲਾਸਿਕ ਆਖ ਦਿੰਦਾ, ਕੋਈ ਮਾਡਰਨ ਆ, ਕੋਈ ਸਿੰਪਲ ਆ, ਉਹਨਾਂ ਦੀ ਮਾੜੀ ਜਿਹੀ ਜਾਣਕਾਰੀ ਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਵੀਰੇ ਜਿਵੇਂ ਹੁਣ ਮੰਨ ਕੇ ਚੱਲੋ,
ਜਿਹੜੀ ਆਹ ਕੋਠੀ ਆ, ਇਹ ਮਾਡਰਨ ਨਕਸ਼ੇ 'ਚ ਆ ਕਿ ਕਲਾਸਿਕ 'ਚ?
ਇਹ ਕਲਾਸਿਕ ਆ ਜੀ।
ਇਹ ਕਲਾਸਿਕ ਆ, ਠੀਕ ਆ।
ਹਾਂਜੀ।
ਮਾਡਰਨ ਦੇ ਉੱਪਰ ਹੁੰਦੀ ਹੈ, ਠੀਕ ਆ।
ਹਾਂਜੀ।
ਕੀ ਇਹਨਾਂ ਦਾ ਹਿਸਾਬ ਕਿਤਾਬ? ਜਿਵੇਂ ਆਹ ਬਾਈ, ਆਹ ਕੈਮਰੇ ਵਾਲੇ ਬਾਈ ਨੂੰ ਆਖੂੰਗਾ ਤਾਂ ਵਿਖਾ ਵੀ ਪਹਿਲਾਂ ਜਿਹੜਾ ਲੈਂਟਰ ਹੁੰਦਾ, ਕੋਈ ਇਹਦੇ 'ਚ ਵੀ ਫਰਕ ਹੁੰਦਾ?
ਹਾਂਜੀ। ਨਹੀਂ, ਲੈਂਟਰ ਤਾਂ ਇੱਕੋ ਸਾਈਜ਼ ਦੇ ਪੈਂਦੇ ਸਾਰੇ ਹੀ।
ਨਹੀਂ, ਜਿਵੇਂ ਇੱਕ ਤਾਂ ਵੱਜਦਾ ਹੁੰਦਾ ਆਪਣਾ, ਕਈ ਤਾਂ ਭਰਾ ਹੁਣ ਪਲੇਟਾਂ ਵਾਲੇ, ਹੁਣ ਤਾਂ ਵੈਸੇ ਪਲੇਟਾਂ ਵਾਲੇ ਜ਼ਿਆਦਾ ਚੱਲਦਾ, ਪਹਿਲਾਂ ਫੱਟੀਆਂ ਵਾਲੇ ਚੱਲਦੇ ਸੀ ਹਨਾ।
ਹਾਂਜੀ, ਪਲੇਟਾਂ ਹੀ ਚੱਲਣ ਲੱਗ ਗਈਆਂ। ਹਾਂਜੀ, ਪਲਾਈ ਵੀ ਚੱਲਣ ਲੱਗ ਗਈ।
ਆਰ ਸੀ ਕੇ ਕਿਹੜਾ ਵੱਜਦਾ ਹੁੰਦਾ ਇਹ ਲੈਂਟਰ?
ਆਰ ਸੀ ਹੈ ਜੀ ਲੈਂਟਰ ਸਾਰਾ।
ਹਾਂ, ਇੱਕ ਅੱਗੇ ਆਰ ਬੀ ਵੱਜਦਾ ਹੁੰਦਾ ਸੀ, ਉਹਦੇ 'ਚ ਇੱਟ ਪਾਉਂਦੇ ਸੀ, ਇੱਟ ਤਾਂ ਮੈਨੂੰ ਲੱਗਦਾ ਛੱਡ ਗਏ।
ਹਾਂਜੀ, ਆਰ ਬੀ ਇੱਟ ਵਾਲਾ। ਇੱਟ ਪਾਉਣਾ ਉਹ ਛੱਡ ਗਈ ਜੀ। ਉਹ ਮੰਨ ਕੇ ਚੱਲੋ ਕੋਈ ਬਰਾਂਡਾ ਬਣਾਉਣਾ ਜਾਂ ਉੱਥੇ ਜ਼ਿਆਦਾਤਰ ਪੈਣ ਲੱਗ ਗਈ ਇੱਟ, ਨਹੀਂ ਤਾਂ ਆਰ ਸੀ ਚੱਲ।
ਹੂੰ ਤੇ ਡਾਟ ਡੂਟ ਹੁਣ ਲਾਉਂਦੇ ਆ ਲੋਕ ਕਿ ਨਹੀਂ?
ਡਾਟ ਬਹੁਤ ਘੱਟ ਗਈ।
ਘਟ ਗਏ, ਜ਼ਮਾਨਾ ਬਦਲ ਗਿਆ ਹਨਾ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜਿਹੜੀ ਆਹ ਕੋਠੀ ਆ ਕਲਾਸਿਕ, ਇਹਦਾ ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ। ਵੀਰੇ ਆਪਣੇ ਤੋਂ ਡੇਢ ਸੌ ਤੋਂ ਇੱਕ ਸੌ ਅੱਸੀ ਦੇ ਕਰੀਬ ਚੱਲੀ ਜਾਂਦਾ ਜੀ।
ਅੱਛਾ ਠੀਕ ਆ, ਅੱਡੋ ਅੱਡ ਨਕਸ਼ੇ ਦਾ ਹਿਸਾਬ ਆ।
ਹਾਂਜੀ। ਅੱਡੋ ਅੱਡ ਨਕਸ਼ੇ ਦਾ ਹਿਸਾਬ ਹੈ।
ਤੇ ਜਿਹੜਾ ਮਾਡਰਨ ਟਾਈਪ ਆ ਗਈ ਨਕਸ਼ੇ,
ਮੰਨ ਕੇ ਚਲੋ ਦੋ ਸੌ, ਢਾਈ ਸੌ।
ਪਲੱਸ ਦੋ ਸੌ ਤੋਂ ਢਾਈ ਸੌ ਤੋਂ ਵੀ ਪਲੱਸ ਹੋ ਜਾਂਦਾ।
ਹਾਂਜੀ। ਹਾਂਜੀ ਹਾਂਜੀ, ਜਿਵੇਂ ਜਿਵੇਂ ਨਕਸ਼ੇ।
ਨਹੀਂ, ਇਹ ਜਿਹੜਾ ਬਾਈ ਤੁਹਾਡਾ ਜਿਵੇਂ ਮੰਨ ਕੇ ਚੱਲ ਹੁਣ ਆਪਾਂ ਇੱਥੇ ਖੜੇ ਆ ਹਨਾ, ਇਹ ਤੁਹਾਡਾ ਕੋਰਾਂ ਦਾ ਹਿਸਾਬ ਹੁੰਦਾ, ਪਲਾਸਟਰ ਦਾ ਹਿਸਾਬ ਹੁੰਦਾ ਕਿ ਕੀ ਹੁੰਦਾ?
ਨਹੀਂ, ਇਹ ਸਾਰਾ ਮੰਨ ਕੇ ਚੱਲੋ ਜਦੋਂ ਆਪਾਂ ਇੱਕ ਵਾਰੀ ਠੇਕਾ ਮਾਰ ਲਿਆ ਜੀ, ਸਾਰਾ ਵਿੱਚ ਹੀ ਆ ਜਾਂਦਾ ਜੀ।
ਨਹੀਂ, ਜਦੋਂ ਤੁਸੀਂ ਠੇਕਾ ਕਰਦੇ ਆ ਉਦੋਂ ਤੁਸੀਂ ਵੇਹਣੇ ਆ ਬਈ ਇਹਦੀਆਂ ਕੋਰਾਂ ਜ਼ਿਆਦੇ ਵੱਜਣਗੀਆਂ ਜਾਂ ਇਹਦੇ ਪੜਦੀਆਂ ਜ਼ਿਆਦੇ ਹੋਣਗੀਆਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਸਾਰਾ ਨਕਸ਼ਾ ਵੇਖ ਕੇ ਫੇਰ ਹੀ ਠੇਕਾ ਮਾਰੀਦਾ ਜੀ।
ਹਾਂ, ਨਕਸ਼ਾ ਵੇਖ ਕੇ ਕੰਮ ਕਰ।
ਹਾਂਜੀ।
ਠੀਕ ਆ। ਤੇ ਜੇ ਬਾਈ ਕਿਸੇ ਆਮ ਨਾਰਮਲ ਜ਼ਿਮੀਂਦਾਰ ਨੇ ਘਰ ਬਣਾਉਣਾ ਹੋਵੇ, ਕਿੰਨੇ ਸੌ ਸਕੁਅਰ ਫੁੱਟ ਤੋਂ ਚੱਲ ਪੈਂਦਾ?
ਹਾਂਜੀ। ਮੰਨ ਕੇ ਚੱਲੋ ਤੇਰਾਂ ਤੋਂ ਚੌਦਾਂ ਸੌ।
ਆਮ ਸਰ ਜਾਂਦਾ ਸਿੰਪਲ।
ਹਾਂਜੀ, ਸਰ ਜਾਂਦਾ ਜੀ, ਛੋਟੇ ਤੋਂ ਛੋਟਾ ਮਕਾਨ।
ਠੀਕ ਆ। ਉਦੋਂ ਬਾਅਦ ਫਿਰ ਜਾਂਦਾ ਚਾਰ ਪੰਜ ਹਜ਼ਾਰ ਸਕੁਅਰ ਫੁੱਟ ਤੱਕ।
ਹਾਂਜੀ, ਉਦੋਂ ਬਾਅਦ ਤਾਂ ਵੱਡੇ ਤੋਂ ਵੱਡੇ ਚੱਲੀ ਜਾਂਦਾ ਕੰਮ ਜੀ।
ਠੀਕ ਆ। ਤੇ ਜਿਹੜਾ ਜਦੋਂ ਇੱਕ ਨਾ ਪਤਾ ਕੀ ਗੱਲ ਆ, ਜਦੋਂ ਆਪਣਾ ਮਟੀਰੀਅਲ ਤਿਆਰ ਕਰਦੇ ਆ, ਜਿਵੇਂ ਆਹ ਮਟੀਰੀਅਲ ਹੁਣ ਤਿਆਰ ਹੋਈ ਜਾਂਦਾ, ਜਿਹੜਾ ਤੁਹਾਡੇ ਠੇਕੇ ਵਾਲਿਆਂ ਨੂੰ ਆਦਤ ਹੁੰਦੀ ਆ ਵੀ ਤੁਸੀਂ ਮਸਾਲਾ ਤੇ ਬਰੇਤੀ ਜਿਹੜਾ ਰੇਤ ਹੁੰਦਾ, ਇਹਦਾ ਸਹੀ ਨਹੀਂ ਰਲਾ ਕਰਾਉਂਦੇ, ਉਹਦੇ 'ਚ ਤਾਂ ਨਾ ਕੋਈ ਦਿੱਕਤ ਆਉਂਦੀ?
ਹਾਂਜੀ। ਹਾਂਜੀ ਹਾਂਜੀ। ਨਹੀਂ ਵੀਰੇ, ਆਪਾਂ ਤਾਂ ਦੋ ਦੋ ਘੰਟਿਆਂ ਦੇ ਵਿੱਚ ਵਿੱਚ ਕਲੀਅਰ ਕਰਨਾ ਹੁੰਦਾ, ਮਸਾਲਾ ਮੁਕਾਉਣਾ ਹੁੰਦਾ ਜੀ।
ਅੱਛਾ, ਆਏ ਨਹੀਂ ਵੀ ਸਾਰੀ ਦਿਹਾੜੀ ਦਾ ਇਕੱਠਾ ਹੀ ਰਲਾ ਲਿਆ।
ਜੇ ਮ ਹਾਂ ਵੀ ਇੱਕ ਹੁੰਦਾ ਵੀ ਸੁਬਾਹ ਆਪਾਂ ਬਣਾ ਲਿਆ, ਸ਼ਾਮ ਤੱਕ ਲੱਗਿਆ ਹੀ ਨਾ, ਉਹਦੀ ਤਾਕਤ ਘਟੀ ਜਾਂਦੀ।
ਇੰਨਾ ਮਸਾਲਾ ਹੀ ਬਣਾਉਣਾ ਕਿਰਾਂ ਦੋ ਘੰਟੇ, ਦੋ ਗੱਟਿਆਂ ਦਾ ਬਣਾਉਣਾ ਕਿ ਕਿੰਨੇ ਦਾ?
ਹਾਂ, ਬਸ ਦੋ ਘੰਟੇ 'ਚ ਇੰਨਾ ਮਸਾਲਾ। ਨਹੀਂ ਨਹੀਂ, ਗੱਟੇ ਗੱਟੇ ਦੇ ਬਣਾਈਦਾ ਜੀ।
ਅੱਛਾ, ਗੱਟੇ ਗੱਟੇ ਦੇ ਬਣਾਉਣਾ।
ਹਾਂਜੀ, ਉਹ ਜਦੋਂ ਲੱਗ ਜਾਂਦੇ, ਹਾਂ, ਜਦੋਂ ਲੱਗ ਜਾਂਦਾ ਉਦੋਂ ਬਾਅਦ।
ਇਹ ਵੀ ਤੇਰੇ 'ਚ ਖਾਸੀਅਤ ਆ। ਇੱਕ ਬਾਈ ਨਾ ਹੁਣ ਹੋਰ ਗੱਲ ਆ ਗਈ, ਆਹ ਕੰਧ ਆ, ਇਹ ਕੰਧ ਮੰਨ ਕੇ ਚੱਲੋ ਸੈਕਿੰਡ ਫਲੋਰ ਦੀ ਵੀ ਤਾਂ ਜਾ ਕੇ ਲੌਬੀ ਆ।
ਹਾਂਜੀ। ਹਾਂਜੀ।
ਕੀ ਹੁੰਦਾ, ਕੰਧ ਵੱਡੀ ਹੁੰਦੀ ਆ, ਕਈ ਵਾਰੀ ਇੱਕ ਦਿਨ ਚ ਕਲੀਅਰ ਨਹੀਂ ਹੁੰਦੀ।
ਹਾਂਜੀ। ਨਹੀਂ ਵੀਰੇ, ਅਸੀਂ ਇੱਕ ਦੇ
ਠੇਕੇ ਵਾਲਾ ਬੰਦਾ ਕੀ ਆਦਾ ਵੀ ਯਾਰ ਬੰਦਿਆਂ ਦਾ ਟਾਈਮ ਹੋਊਗਾ ਛੱਡ ਪਰਾਂ, ਉਹਦੇ 'ਚ ਜੋੜ ਬਣ ਜਾਂਦਾ।
ਨਹੀਂ, ਅਸੀਂ ਜੋੜ ਬੰਨ ਹੀ ਨਹੀਂ ਦਿੰਦੇ ਜੀ।
ਨਹੀਂ ਬਣ ਦਿੰਦੇ, ਜੋੜ ਦੀ ਗਾਰੰਟੀ ਹੋ।
ਨਹੀਂ, Guarantee, full guarantee.
ਠੀਕ ਆ। ਇੱਕ ਹੁਣ ਬਈ ਜਿਵੇਂ ਆਹ ਬਾਈਆਂ ਨੇ ਮੈਨੂੰ ਲੱਗਦਾ ਗਰਮਾਲਾ ਲੱਗਿਆ ਲੱਗਦਾ ਹਨਾ, ਕਈ ਉਹ ਗੁੱਦ ਜੀ ਪਿੱਲੋ, ਗੁੱਦ ਜੀ ਜੱਟ ਸੌਦਾ।
ਹਾਂਜੀ, ਗਰਮਾਲਾ ਮਾਰਿਆ ਜੀ। ਪਿੱਲੋ ਮਾਰਦੇ ਜੀ। ਹਾਂਜੀ। ਇਹ ਬਾਈਆਂ ਨੇ ਆਪ ਹੀ ਕਹਿ ਕੇ ਮਰਵਾਇਆ ਗਰਮਾਲਾ, ਕਹਿੰਦੇ ਗਰਮਾਲਾ ਮਾਰ।
ਇਹ ਗਰਮਾਲੇ ਤੇ ਪਿੱਲੋ ਦਾ ਫਰਕ ਰੰਗ ਤੇ ਆ ਕੇ ਪੈਂਦਾ ਬਈ?
ਹਾਂਜੀ, ਰੰਗ ਤੇ ਪੂਰਾ ਪੈਂਦਾ।
ਗਰਮਾਲੇ ਵਾਲੇ ਤੇ ਥੋੜੇ ਜਿਹਾ ਮੈਨੂੰ ਲੱਗਦਾ ਪੇਪੜੀ ਜ਼ਿਆਦਾ ਨਹੀਂ ਲੈਂਦੀ।
ਹਾਂਜੀ ਹਾਂਜੀ ਹਾਂਜੀ।
ਜਾਣਕਾਰੀ ਤਾਂ ਮੈਂ ਸਾਰੀ ਰੱਖਦਾ, ਮੈਨੂੰ ਘੋੜੀ, ਕੁੱਤੇ, ਕਬੂਤਰ, ਘਰ ਬਾਰ ਹਰੇਕ ਦੀ ਜਾਣਕਾਰੀ ਆ।
ਹਾਂਜੀ। ਹਾਂਜੀ, ਇਹ ਤਾਂ ਹੈਗਾ ਹੀ ਹੈ।
ਕੋਈ ਐ ਨਹੀਂ ਵੀ ਅੱਜ ਹੀ ਕੈਮਰੇ ਚੱਕ ਲਏ ਕਿ ਨਹੀਂ।
ਨਹੀਂ ਨਹੀਂ।
ਤੇ ਠੇਕਾ ਜਾਣੀ ਜੇ ਨਾਰਮਲ ਕਿਸੇ ਨੇ ਕਮਰੇ ਬਰਾਂਡੇ ਪਾਉਣੇ ਆ, ਉਹਦਾ ਕੀ ਠੇਕਾ?
ਹਾਂਜੀ, ਬਸ ਇੱਕ ਸੌ ਤੀਹ ਕੁ ਰੁਪਈਏ ਚੱਲੀ ਜਾਂਦਾ ਜੀ।
ਅੱਛਾ, ਠੇਕੇ 'ਚ ਤੁਸੀਂ ਇੱਕ ਤਾਂ ਪਲਾਸਟਰ ਕਰਨਾ, ਇੱਕ ਤੁਸੀਂ ਮਕਾਨ ਤਿਆਰ ਕਰਨਾ, ਉਦੋਂ ਬਾਅਦ ਫਰਸ਼ ਦਾ ਆ ਜਾਂਦਾ, ਜਿਹੜੀ ਮਰਜ਼ੀ ਲਵਾ ਲੇ, ਜੇ ਅਗਲਾ ਥੱਲੜੀ ਫਰਸ਼ ਆਖਦੇ।
ਹਾਂਜੀ। ਹਾਂਜੀ। ਇੱਕ ਫਰਸ਼ ਲਾ ਕੇ ਦੇਣੀ ਹੁੰਦੀ ਹੈ। ਹਾਂਜੀ ਹਾਂਜੀ। ਤੇ ਫਿਰ ਉਹਦੇ 'ਚ ਮੰਨ ਕੇ ਲਓ ਕਟਾਈ ਮਾਲਕ ਦੀ ਹੋਊਗੀ।
ਅੱਛਾ ਠੀਕ ਆ,
ਹਾਂਜੀ, ਜਿਹੜੀ ਕਟਾਈ ਕਰਾ ਕੇ ਦੇਣੀ ਉਹ ਮਾਲਕ ਦੀ ਹੋਊਗੀ।
ਠੀਕ ਆ। ਅੱਛਾ, ਤੂੰ ਕਟਾਈ ਮਾਲਕ ਦੀ ਹੋ ਗਈ, ਫਰਸ਼ ਲਾਤੀ ਥੱਲੜੀ, ਠੀਕ ਆ।
ਹਾਂਜੀ ਹਾਂਜੀ।
ਜੇ ਤਾਂ ਵਾਲੀ ਫਰਸ਼ ਆ ਉਹਦੇ ਤਾਂ ਕੋਈ ਕਟਾਈ ਹੁੰਦੀ ਨਹੀਂ, ਠੀਕ ਆ।
ਉਹਦੀ ਕਟਾਈ ਹੁੰਦੀ ਨਹੀਂ।
ਤੇ ਜੇ ਬਈ ਜਿਹੜਾ ਵਨ ਫਲੋਰ ਆ ਜਾਂ ਸੈਕਿੰਡ ਫਲੋਰ ਆ, ਇਹਦਾ ਕੋਈ ਠੇਕੇ ਦਾ ਫਰਕ ਹੁੰਦਾ?
ਹਾਂਜੀ। ਹਾਂਜੀ ਹਾਂਜੀ, ਪੂਰਾ ਪੈਂਦਾ।
ਕਿੰਨੇ ਰੁਪਈਆਂ ਦਾ ਫਰਕ ਪਿਆ?
ਦਸ ਕੁ ਰੁਪਈਆਂ ਦਾ ਫਰਕ ਪੈ ਜਾਂਦਾ ਜੀ ਉੱਪਰਲੇ ਦਾ।
ਉੱਪਰਲਾ ਮਹਿੰਗਾ ਹੁੰਦਾ।
ਹਾਂਜੀ।
ਤੇ ਜਿਹੜੀਆਂ ਕਿਚਨ ਹੁੰਦੀ ਆ ਜਾਂ ਬਾਥਰੂਮ ਹੁੰਦਾ, ਉਹਦੇ 'ਚ ਟੇਲਾਂ ਚੜਾ ਕੇ ਦਿੰਦੇ ਆ
ਹਾਂਜੀ। ਨਹੀਂ ਜੀ, ਟਾਈਲਾਂ ਨਹੀਂ ਚੜਾ ਕੇ ਦਿੰਦੇ, ਕਿਚਨ 'ਚ ਇੱਕ ਸਲੈਬ ਪਾ ਕੇ ਦੇਣੀ ਆਪਾਂ।
ਇੱਕ ਸਲੈਬ ਆ, ਤੇ ਜੇ ਕਿਸੇ ਨੇ ਦੋ ਪਾਉਣੀਆਂ ਹੋਣ।
ਦੋ ਤਾਂ ਉਹ ਜੇ ਮੰਨ ਕੇ ਲਓ ਉੱਨੀ ਇੱਕੀ ਤਾਂ ਹੋ ਹੀ ਜਾਂਦਾ ਜੀ।
ਤੇ ਅੱਜ ਬਾਈ ਤੂੰ ਵੀਡੀਓ ਤੇ ਕੈਮਰੇ ਸਾਹਮਣੇ ਆਇਆ, ਅੱਜ ਫਿਰ ਆਫਰ ਕੀ ਦੇਂਗਾ ਠੇਕੇ 'ਚ?
ਹਾਂਜੀ। ਆਫਰ ਕੋਈ ਨਹੀਂ, ਬਾਈਆਂ ਨਾਲ ਜੁੜਨ ਦਿਓ, ਕਰਾਂਗੇ ਆਫਰ ਪੂਰੀ।
ਨਹੀਂ, ਇੱਕ ਆਫਰ ਤਾਂ ਦੇ, ਮੈਂ ਦੇ ਦਿਆਂ ਆਪਦੇ ਕੰਨੋਂ, ਚੱਲ ਜੇਗਾ ਦਾ ਬਣਾ ਕੇ ਦੇਤੀ।
ਕੋਈ ਹਾਂਜੀ ਹਾਂਜੀ ਹਾਂਜੀ, ਦੇ ਚੱਲ। ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਜ ਵੀ ਤੁਹਾਨੂੰ ਨਾ ਇਹ ਆਫਰ ਦਵਾਉਣਾ ਬਾਈ ਤੋਂ ਵੀ ਜੇ ਤੁਸੀਂ ਸੈਕਿੰਡ ਫਲੋਰ ਜਾਂ ਫਸਟ ਦੋ ਮੰਜ਼ਲੀ ਜਾਨੀ ਕੋਠੀ ਪਾਉਣੇ ਆ ਜਾਂ ਤਿੰਨ ਮੰਜ਼ਲੀ ਪਾਉਣੇ ਆ, ਇੱਕ ਬਾਥਰੂਮ 'ਚ ਟੇਲਾ ਫ੍ਰੀ ਲਾ ਕੇ ਦੇਊਗਾ। ਜੇ ਨਾ ਲਾਂਗਾ ਤਾਂ ਮੈਨੂੰ ਫੋਨ ਲਾ ਲਿਓ, ਮੈਂ ਲਵਾ ਕੇ ਦੇਊਂਗਾ, ਭਾਵੇਂ ਮੈਨੂੰ ਪੱਲਿਓ ਜੇਬ 'ਚੋਂ ਪੈਸੇ ਦੇਣੇ ਪੈਣ ਯਾਰ।
ਇਹ ਵੀ ਜਵਾਨ ਆ ਤੁਹਾਡੇ ਨਾਲ, ਠੀਕ ਆ। ਤੇ ਬਾਈ ਦਾ ਪਿੰਡ ਆ ਬੋਦੀ ਵਾਲਾ, ਨਾਂ ਇਹਦਾ ਜਗਜੀਤ ਸਿੰਘ ਆ। ਚੱਲਦੀ ਵੀਡੀਓ 'ਚ ਨੰਬਰ ਦੇਵਾਂਗੇ, ਬਾਈ ਨਾਲ ਤੁਸੀਂ ਸੰਪਰਕ ਕਰਿਓ। ਇੱਕ ਬਾਈ ਗੱਲ ਰਹਿ ਗਈ ਵੀ ਜੇ ਕਿਸੇ ਨੇ ਕੋਈ ਸ਼ਹਿਰਾਂ 'ਚ ਜਾਂ ਕਲੋਨੀਆਂ ਕੱਟੀਆਂ ਹੁੰਦੀਆਂ, ਉੱਥੇ ਕੋਈ ਮਾਲ ਬਣਾਉਣੇ ਆ, ਜਾਂ ਜਿਵੇਂ ਕੋਈ ਹਸਪਤਾਲ ਆ ਵੱਡੇ, ਉਹਦਾ ਠੇਕਾ ਵੀ ਚੱਕ ਲੇਗਾ?
ਹਾਂਜੀ। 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 ਹਾਂਜੀ ਬਾਈ। ਹਾਂਜੀ ਹਾਂਜੀ, ਕੋਈ ਕੰਮ ਹੋਵੇ ਜੀ, ਕੋਈ ਟੈਨਸ਼ਨ ਨਹੀਂ।
ਟੈਨਸ਼ਨ ਹੀ ਕੋਈ ਨਹੀਂ। ਤੇ ਜੇ ਬਾਈ ਕੋਈ ਮੇਰੇ ਵਰਗਾ ਕਬੂਤਰਾਂ ਦੇ ਖੁੱਡੇ ਬਣਾਉਣ ਨੂੰ ਆਖਦੇ,
ਉਹ ਵੀ ਬਣਾ ਦਾਂਗੇ ਜੀ, ਉਹਦੀ ਕਿਹੜੀ ਗੱਲ ਹੈ।
ਬਣਾ ਦੇਗਾ?
ਹਾਂਜੀ ਹਾਂਜੀ, ਉਹ ਵੀ ਬਣਾ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਜਿਵੇਂ ਵੀ ਆਖਣਗੇ ਆਪਾਂ ਬਣਾ ਦਾਂਗੇ, ਕੋਈ ਗੱਲ।
ਖੁੱਡਿਆਂ ਵੇਲੇ ਦਿੱਕਤ ਬਹੁਤ ਆਉਂਦੀ ਹੈ, ਮਿਸਤਰੀ ਖੜਦਾ ਨਹੀਂ ਛੇਤੀ। ਠੇਕੇ ਤੇ ਕਿ ਦਿਹਾੜੀ ਤੇ? ਅੱਛਾ, ਤੇ ਘੋੜੀਆਂ ਦੇ ਫਾਰਮ ਫੂਰਮ ਜਿਵੇਂ ਨਕਸ਼ਾ ਅਗਲੇ ਨੇ ਵਿਖਾਤਾ?
ਹਾਂਜੀ। ਸਾਰਾ ਕੁਝ ਬਣਾਵਾਂਗੇ। ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਨਕਸ਼ਾ ਜਿਹੜਾ ਮਰਜ਼ੀ।
ਲੈ ਵੀ ਮਿੱਤਰੋ ਨਾ ਲਾਸਟ ਗੱਲ ਯਾਰ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਵੀ ਨਕਸ਼ਾ ਵਿਖਾ ਦਿਓ, ਜੇਬ ਜਾਂ ਕੰਮ ਹੋ ਉਹ ਜੀ ਅਗਲਾ ਮਿਹਨਤ ਦੇ ਪੈਸੇ ਤਾਂ ਬਈ ਲੈਣੇ ਆ, ਕਿਉਂਕਿ ਪੈਸੇ ਬਿਨਾ ਕੰਮ ਨਹੀਂ ਚੱਲਦਾ। ਬੰਦਾ ਤੁਹਾਡੇ ਕੰਮ ਦਾ ਬਾਈ ਅੱਜ ਲੱਭ ਕੇ ਲਿਆਂਦਾ, ਠੀਕ ਆ। ਬਾਕੀ ਬਾਈ ਦਾ ਨੰਬਰ ਤਾਂ ਆਪਾਂ ਵੀਡੀਓ 'ਚ ਦੇਣਾ, ਨਾਲ ਜਿਹੜੇ ਬਾਈ ਨੇ ਮਕਾਨ ਤਿਆਰ ਕਰਾਇਆ ਆਪਾਂ ਉਹ ਬਾਈ ਰੈਂਪੀ ਦਾ ਨੰਬਰ ਵੀ ਲਾਵਾਂਗੇ। ਇਹ ਤੁਹਾਨੂੰ ਫੋਨ ਤੇ ਮਾੜੇ ਮੋਟੇ ਜੇ ਕੋਈ ਔਗਣ ਆ ਬਾਈ ਦੱਸ ਦੇਗਾ, ਜੇ ਕੋਈ ਔਗਣ ਹੋਇਆ ਇਹ ਵੀ ਦੱਸੂਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ, ਤਾਂ ਜੋ ਹਰੇਕ ਭੈਣ ਭਰਾ ਤੱਕ ਪਹੁੰਚੇ, ਕਿਉਂਕਿ ਬਾਈ ਮਕਾਨ ਹਰੇਕ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਬਣਾਉਂਦਾ, ਜੇ ਉੱਥੇ ਕਿਤੇ ਮਿਸਤਰੀ ਤੋਂ ਕੋਈ ਮਿਸਟੇਕ ਆ ਜੇ ਤੇ ਗਲਤ ਹੋ ਜਾਂਦਾ। ਤੇ ਲੈ ਵੀ ਹੁਣ ਲਾਈਕ ਸ਼ੇਅਰ ਦੀ ਤੁਹਾਡੀ ਜ਼ਿੰਮੇਵਾਰੀ ਆ, ਬੰਦਾ ਤੁਹਾਡੇ ਕੰਮ ਦਾ ਭਾਲਤਾ।
ਹਾਂਜੀ, ਇਹ ਤਾਂ ਹੈ।
ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ ਜੀ।